ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬਲਦਕਾਰ ਹੋਇਆ ਉਸ ਨੂੰ ਲੈ ਕੇ ਪ੍ਰਸ਼ਾਸਨ ਤੇ ਸਰਕਾਰ ਨੇ ਚੁੱਪ ਵੱਟ ਲਈ ਹੈ ਪਰੰਤੂ ਜਦੋਂ ਸਰਕਾਰਾਂ ਤੇ ਪ੍ਰਸ਼ਾਸਨ ਤੋਂ ਉਮੀਦ ਟੁੱਟ ਜਾਵੇ ਤਾਂ ਉਸ ਰੱਬ ਦੀ ਹਜ਼ੂਰੀ ਦੇ ਵਿੱਚ ਇੰਤਜ਼ਾਰ ਕਰਨਾ ਪੈਂਦਾ ਹੈ ਦੇਰ ਹੋ ਸਕਦੀ ਹੈ ਤੇ ਕਦੇ ਹਨੇਰ ਨਹੀਂ ਹੋ ਸਕਦਾ ਦੱਸਦੀ ਹੈ ਕਿ ਅਮਰਪਾਲ ਸਿੰਘ ਮੈਰੋ ਦੇ ਹੱਕ ਦੇ ਵਿੱਚ ਹੁਣ ਸਿੱਖ ਜਥੇਬੰਦੀਆਂ ਆਡ ਡਟਿਆ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਪੋਸਟਾਂ ਵੀਡੀਓ ਪਾ ਕੇ ਕੋਈ ਦਿਖਾਵਾ ਨਹੀਂ ਕਰਨਾ ਚਾਹੁੰਦੇ ਅਸੀਂ ਅਮਰਤਪਾਲ ਸਿੰਘ ਦੇ ਹੱਕ ਦੇ ਵਿੱਚ ਖੜੇ ਆ ਪੂਰੇ ਹਿੱਕ ਤਾਣ ਕੇ ਖੜੇ ਆ ਤੇ ਜਿੱਥੇ ਗੁਰੂ ਦੇ ਸਿੰਘ ਹਿੱਕ ਤਾਣ ਕੇ ਖੜੇ ਨੇ ਹਮੇਸ਼ਾ ਹੀ ਖੜੇ ਨੇ ਤੇ ਜਿਸ ਨੂੰ ਲੈ ਕੇ ਅਮਰਤਪਾਲ ਸਿੰਘ ਮੈਰੋ ਦੇ ਹੱਕ ਦੇ ਵਿੱਚ ਇੱਕ ਵੱਡੀ ਅਪੀਲ ਸਿੱਖ ਜਥੇਬੰਦੀਆਂ ਦੇ ਵੱਲੋਂ ਕੀਤੀ ਗਈ ਹੈ ਕਿ ਅੱਜ ਸਾਥ ਦੀ ਲੋੜ ਹੈ ਸਿੱਖ ਜਥੇਬੰਦੀ ਉਹ 71 ਹੋ ਜੋ ਤੇ ਜਿਸ ਦੇ ਵਿੱਚ ਅਮਰਤਪਾਲ ਸਿੰਘ ਮੈਰੋ ਨੂੰ ਸਾਥ ਦੋ ਤੇ ਜਿਸ ਨੂੰ ਲੈ ਕੇ ਪ੍ਰਸ਼ਾਸਨ ਤੇ ਸਰਕਾਰ ਨੂੰ ਹੁਣ ਨਵੀਂ ਵਿੱਤਾਂ ਸਿੱਖ ਜੱਥੇਬੰਦੀਆਂ ਪਾਉਣਗੀਆਂ ਆ ਤੁਹਾਨੂੰ ਸੁਣਾਉਨੇ ਆ ਹੋਰ ਸਿੱਖ ਜੱਥੇਬੰਦੀਆਂ ਦਾ ਕੀ ਕਹਿਣਾ ਹੈ ਇੱਕ ਕਾਨਫਰੰਸ ਵਾਇਰਲ ਹੋ ਰਹੀ ਆ ਭਾਈ ਅਮਰਤਪਾਲ ਸਿੰਘ ਮਹਿਰੋਂ ਦੀ ਤੇ ਮੈਂ ਉਹ ਸਿੰਘ ਦੀ ਕੋਈ ਵਿਰਾਗਮਈ ਵੀਡੀਓ ਨਹੀਂ ਲਾਉਣੀ ਜ਼ਿਆਦਾਤਰ ਲੋਕ ਉਹਦਾ ਟ੍ਰੋਲ ਕਰ ਰਹੇ ਆ ਜਾਂ ਵਿਊ ਵਾਸਤੇ ਬਸ ਕੱਲ ਦੇ ਮੈਸੇਜ ਆ ਰਹੇ ਆ ਮੈਨੂੰ 10 12 ਵੀਰਾਂ ਦੇ ਮੈਸੇਜ ਆ ਗਏ ਕਮੈਂਟ ਆ ਗਏ ਤੇ ਕਿੰਨਾ ਕਿਤੇ ਫੀਲ ਹੋਇਆ ਮਹਿਸੂਸ ਹੋਇਆ ਵੀ ਜੇ ਇਹਨਾਂ ਨੂੰ ਕਹਿਣਾ ਹੀ ਪੈ ਗਿਆ ਵੀ ਬੋਲੋ ਤੇ ਸਾਡੇ ਬੋਲਣ ਦਾ ਕੀ ਫਾਇਦਾ ਗੱਲ ਮੈਂ ਸ਼ੁਰੂ ਕਰਦਾ ਜਿਹੜੇ ਕੁਝ ਇੱਕ ਵੀਰਾਂ ਨੂੰ ਮੈਂ ਬੇਨਤੀ ਕਰਦਾ ਵੀ ਸਾਥ ਨਹੀਂ ਦੇਣਾ ਨਾ ਦਿਓ ਜੀ ਪਰ ਐਵੇਂ ਮਜ਼ਾਕ ਨਾ ਬਣਾਓ ਕਿਉਂਕਿ ਸਮਾਂ ਕਈ ਵਾਰੀ ਹਰ ਟਾਈਮ ਇੱਕੋ ਜਿਹਾ ਨਹੀਂ ਹੁੰਦਾ ਸੰਤਾਂ ਦੀਆਂ ਕਈਆਂ ਨੇ ਸਟੋਰੀ ਪਾਈ ਜਿੱਚ ਸੰਤ ਜੀ ਕਹਿੰਦੇ ਨੇ ਸਾਡੇ ਚ ਰੋਣਾ ਹੈ ਹੀ ਨਹੀਂ ਵੀ ਹੱਥ ਪੈਰ ਬੰਨੇ ਹੋਏ ਤੇ ਮੈਂ ਪਾਣਾ ਮੰਨੂਗਾ ਹੈਣਾ ਤੇ ਗੱਲ ਇਦਾਂ ਵਾਂ ਜਾਂ ਫਿਰ ਕਈ ਵੀਰਾਂ ਨੇ ਵੀ ਵੀਡੀਓ ਜਾਂ ਸਟੋਰੀਆਂ ਪਾਈਆਂ ਵੀ ਰੋਣਾ ਨਹੀਂ ਚਾਹੀਦਾ ਸੀ ਤੇ ਮੈਂ ਪਹਿਲੀ ਗੱਲ ਇਦਾਂ ਕਹਿਣਾ ਵਾਂ ਵੀ ਭਾਈ ਹੋ ਸਕਦਾ ਤੁਹਾਡੇ ਜਿੱਦਾਂ ਉਹਦਾ ਨਿੱਤ ਨਿਮ ਨਾ ਹੋਵੇ ਤੇ ਸਮਾਂ ਇਹੋ ਜਿਹਾ ਸੀਗਾ ਤੇ ਉਹ ਵਿਰਾਗਮਈ ਹੋ ਗਿਆ ਜਿਹੜੇ ਬੰਦੇ ਨੇ ਕੰਮ ਕੀਤੇ ਆ ਜੀ ਆ ਸਾਨੂੰ ਉਹਨਾਂ ਤੋਂ ਮਨਕਰ ਨਹੀਂ ਹੋਣਾ ਚਾਹੀਦਾ ਵੀ ਜਿਹੜੇ ਜਿਹੜੇ ਬੰਦੇ ਨੇ ਵੀ ਕੀਤੇ ਆ ਮੈਂ ਇੱਕ ਬੰਦੇ ਦੀ ਗੱਲ ਨਹੀਂ ਕਰੂੰਗਾ ਤੇ ਮਸਲਾ ਇੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਦਾ ਜਿਹਦੇ ਵਿੱਚ ਬਲਾਤਕਾਰੀ ਬਾਬਾ ਕੀ ਕੁਛ ਕਰਦਾ ਰਿਆ ਜਾਂ ਉਹਨੇ ਕੀ ਕੁਛ ਕੀਤਾ ਵੀਡੀਓ ਸਾਡੇ ਸਾਹਮਣੇ ਪਈਆਂ ਨੇ ਫੇਰ ਵੀ ਆਪਣਾ ਗੁਰੂ ਗ੍ਰੰਥ ਸਾਹਿਬ ਨੂੰ ਪਿਓ ਕਹਿਣ ਵਾਲੇ ਨਹੀਂ ਬੋਲਦੇ ਪਏ ਕੋਈ ਸਟੋਰੀ ਨਹੀਂ ਕੋਈ ਕੁਛ ਨਹੀਂ ਗੱਲ ਮੈਂ ਐਦਾਂ ਕਰਦਾ ਜੀ ਜੇ ਆਪਾਂ ਇਤਿਹਾਸ 'ਤੇ ਜਾਈਏ 12 ਮਿਸਲਾਂ ਇੱਕ ਦੂਜੇ ਨਾਲ ਕਿੰਨਾ ਵੈਰ ਸੀ ਕੱਟ ਵੱਡ ਹੁੰਦੀ ਸੀ ਪਰ ਜਦੋਂ ਗੱਲ ਗੁਰੂ ਗ੍ਰੰਥ ਤੇ ਗੁਰੂ ਪੰਥ ਤੇ ਆ ਜਾਂਦੀ ਹੈ ਉਦੋਂ ਇਕੱਠੇ ਹੋ ਜਾਂਦੇ ਸੀ ਪਰ ਇਸ ਸਮੇਂ ਗੱਲ ਗੁਰੂ ਗ੍ਰੰਥ ਸਾਹਿਬ ਜੀ ਦੀ ਆ ਹਾਂ ਜੇ ਕੋਈ ਆਪਣੀ ਉਹਦੇ ਤੇ ਰਾਜਨੀਤੀ ਭਾਲਦਾ ਜਾਂ ਕੁਝ ਕਰਦਾ ਉਹ ਮਹਾਰਾਜ ਦਾ ਦੇਨਦਾਰ ਆ ਉਹਦਾ ਕੰਮ ਸਫਲ ਹੀ ਨਹੀਂ ਹੋਵੇਗਾ ਤੇ ਮੈਂ ਇੱਕ ਸਤਕਾਰ ਸਹਿਬ ਜਿਹੜੇ ਵੀ ਮੈਨੂੰ ਸੁਣ ਰਹੇ ਨੇ ਉਹਨਾਂ ਨੂੰ ਬੇਨਤੀ ਕਰਦਾ ਵੀ ਮਹਾਰਾਜ ਦੇ ਆਦੇਬ ਨੂੰ ਮੁੱਖ ਰੱਖ ਕੇ ਇਸ ਮਸਲੇ ਦੇ ਉੱਤੇ ਡੰਗਾਈ ਤੇ ਵਿਚਾਰ ਕੀਤੀ ਜਾਵੇ ਤੇ ਜਿਹੜੇ ਵੀ ਸਿੰਘ ਸਹਿਬਾਨ ਅੱਗੇ ਆਉਂਦੇ ਨੇ ਉਹਨਾਂ ਦਾ ਸਾਥ ਦਿੱਤਾ ਜਾਵੇ। ਕੋਈ ਜੀ ਕੱਲ ਨੂੰ ਅਸੀਂ ਗਾਣਿਆਂ ਦੇ ਵਿੱਚ ਸਟੇਟਸਾਂ ਦੇ ਵਿੱਚ ਅਖਬਾਰਾਂ ਦੇ ਵਿੱਚ ਤਾਂ ਬੜਾ ਕਢਾ ਦਿੰਨੇ ਆ ਜੀ ਬਰਗਾੜੀ ਆਰੀ ਕੀ ਹੋਇਆ ਸਾਡੇ ਨਾਲ ਕੋਈ ਨਹੀਂ ਆਇਆ ਇਦਾਂ ਨਹੀਂ ਆਇਆ ਉਦਾਂ ਨਹੀਂ ਆਇਆ। ਤੇ ਹੁਣ ਵੀ ਹਾਲਾਤ ਉਹੀ ਚੱਲ ਰਹੇ ਨੇ। ਕਿਸੇ ਬੰਦੇ ਨੂੰ ਮੁੱਖ ਰੱਖ ਕੇ ਨਹੀਂ ਮਹਾਰਾਜ ਨੂੰ ਮੁੱਖ ਰੱਖ ਕੇ ਉਸ ਚੀਜ਼ ਤੇ ਵਿਚਾਰ ਕਰਕੇ ਉਥੇ ਆਪਣਾ ਸਾਥ ਦੇਣਾ ਚਾਹੀਦਾ। ਬਾਕੀ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਜਿਨ੍ਹਾਂ ਨੇ ਉਹਨਾਂ ਦੇ ਸਾਥ ਲਈ ਸਟੋਰੀਆਂ ਪਾਈਆਂ ਨੇ ਜਾਂ ਵੀਡੀਓ ਪਾਈਆਂ ਨੇ ਚਾਹ ਜਿਨ੍ਹਾਂ ਨੇ ਨਹੀਂ ਵੀ ਪਾਈਆਂ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ